So hi guys, welcome back to channel Aman Cheema vlogs. ਤੁਹਾਡਾ ਸਵਾਗਤ, ਤੁਹਾਡੇ ਪਿਆਰ ਤੁਹਾਡੀ ਦੁਆ ਨਾਲ ਬਿਲਕੁਲ ਠੀਕ ਹੈ। ਦੋਸਤੋ, ਤੁਸੀਂ ਪਿਛਲੇ ਵਲੋਗ 'ਚ ਦੇਖਿਆ ਹੋਣਾ ਮੈਂ ਉਹਦੇ ਫੋਨ 'ਚ ਮਾਰਿਆ, ਉਹ ਸਿਰ 'ਚ ਮਾਰਿਆ ਫੋਨ, ਫੋਨ 'ਚ ਸਿਰ ਮਾਰਿਆ। ਚਲੋ ਗਾਇਸ, ਗੱਲ ਤਾਂ ਇੱਕ ਨਿਕਲੀ ਆ। ਦੋਸਤੋ, ਹੁਣ ਆਪਾਂ ਖੋਲਣ ਲੱਗੇ ਆ ਡੈਜੀ ਡੈਚੀ।
ਹੈ ਟੈਚੀ ਨਹੀਂ ਹੁੰਦੇ, ਪਹਿਲਾਂ ਆਹ ਚੱਕੋ ਸਮਾਨ।
ਦੋਸਤੋ, ਮੈਂ ਇੱਕ ਕੱਪੜੇ ਚੇਂਜ ਕਰਕੇ ਆਇਆ। ਸੋ ਫਾਈਨਲੀ ਦੋਸਤੋ, ਮੈਂ ਪਰਨਾ ਬੰਨ ਲਿਆ ਪਾਪੇ ਦੇ ਕਹਿਣ ਤੇ ਧੱਕੇ ਨਾ
ਉਹ ਪਾਪਾ ਦੇ ਪਰਲੇ ਸਾਈਡ
ਸੋ ਗਾਇਜ਼, ਹੁਣ ਆਪਾਂ ਕਰਦੇ ਹਾਂ ਆਪਣਾ
ਮੈਨੂੰ
ਓਪਨਿੰਗ ਅਟੈਚੀ ਦੀ।
ਓਪਨਿੰਗ ਅਟੈਚੀ ਤੇ
ਅਟੈਚੀ ਤਾਲ
ਬੋਲੇ ਸੋਹਣੇ ਹਾਲ।
ਸਤਿ ਸ੍ਰੀ ਅਕਾਲ।
ਸੋ ਹੁਣ ਦੇਖਦੇ ਹਾਂ ਆਪਾਂ।
ਇੱਕ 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 ਕੱਟ ਮਾਰਾਂਗੇ ਸਾਰੇ, ਇੱਕ ਕੱਟ ਪਾਪਾ, ਇੱਕ ਮੇਰਾ।
ਗਲਤ ਨਾ ਮਾਰਦੇ ਪੁੱਤ,
ਨਹੀਂ ਪਾਪਾ, ਤੁਸੀਂ
ਪਾਪਾ ਨਹੀਂ ਖੋਲਣ ਦੇ ਤੂੰ, ਪਾਪਾ ਨੂੰ ਪਤਾ ਕਿੱਦਾਂ ਪੈਕ ਹੋਇਆ।
ਪੁੱਤ ਲੈਦਰ ਲੈਦਰ ਹੈ।
ਅਸੀਂ ਤਾਂ ਬੱਚੇ ਆਂ ਗਾਇਸ, ਅਸੀਂ ਬੱਚੇ ਆ ਨਾ। ਭਾਈ
ਹਾਏ ਹਾਏ, ਕਰ ਦੇ ਚੱਕਤੀ ਸੀ ਇੱਧਰ ਬੱਲੇ ਸਾ
ਬਹੁਤ ਡਰਾਉਣਾ।
ਕਰਤਾ ਸੀ ਬੋਲੇ ਸੋਹਣੇ ਹਾਲ ਕਰ ਦੇਣਾ ਸੀ ਵਜ਼ੀਰ ਖਾਨ ਵਾਲਾ ਕੰਮ,
ਕੇਕ ਕੇਕ ਹੈਲੋ, ਓ ਕੇਕ ਕੇਕ ਕੱਟਿਆ ਜਾਣਾ ਸੀਗਾ।
ਆ ਮਨਿੰਦਰ ਦਾ ਕੰਮ ਹੋ ਚੱਲਿਆ ਸੀ। ਕੇਕ ਇੱਧਰ ਹੋਰ ਜੱਬ ਖੜਾ ਕਰ ਦੇਣਾ ਸੀ।
ਵਜ਼ੀਰ ਅਸੀਂ ਵਜ਼ੀਰ ਖਾਨ ਵਾਲਾ ਕੰਮ ਕਰਨਾ ਸੀ।
ਹੌਲੀ ਹੌਲੀ ਆਰਾਮ ਨਾਲ ਕੱਟੋ, ਕੋਈ ਨਾ।
ਹਾਂ
ਹਾਂ, ਉਹ ਤਾਂ
ਗਾਇਸ, ਹੋਰ ਵਲੌਗ ਇੱਥੇ ਛੱਡ ਕੇ ਸਾਰੇ ਨੇ ਬਾਹਰ ਹਸਪੀਟਲ ਨੂੰ ਭੱਜਦੇ।
ਓਏ
ਗਾਇਸ, ਇਹਨਾਂ ਨੂੰ ਨਹੀਂ ਪਤਾ ਪੰਜਾਬੀ ਕਿਵੇਂ ਖੋਲਦੇ ਆ।
ਅਮਰਜੀਤ ਸਿੰਘ,
ਇਹ ਭੁੱਲ ਗਿਆ ਦੋਸਤੋ ਪੰਜਾਬੀ ਕਿਵੇਂ ਖੋਲਦੇ ਆ ਟੈਕਸੀ ਨੂੰ।
ਓਏ,
ਹੌਲੀ ਹੌਲੀ ਆਰਾਮ ਨਾਲ।
ਓਏ,
ਸਾਡੇ ਤੇ
ਗਾਇਸ, ਮਿੰਟ ਲਾਇਆ।
ਨਾ ਨਾ, ਆ ਧੱਕਾ ਨਾ ਕਰੋ ਯਾਰ, ਆਰਾਮ ਨਾਲ ਖੋਲੋ।
ਤੁਸੀਂ ਨਾ ਕਰੋ ਪਾਪਾ, ਤੁਸੀਂ ਬਾਹਰ ਵਾਲੇ ਹੋ,
ਅਸੀਂ ਪੰਜਾਬੀ ਆ ਓਏ।
ਕਿਉਂ ਕਿਉਂ ਮੈਂ ਘਰ ਵਾਲਾ ਨਹੀਂ ਹੈਗਾ?
ਤੁਹਾਨੂੰ ਕਰਨਾ ਨਹੀਂ ਆਉਂਦਾ।
ਚਲੋ ਗਾਇਜ਼, ਆਪਾਂ ਅਟੈਚੀ ਖੋਲ ਲਈਏ, ਫਿਰ ਤੁਹਾਨੂੰ ਮਿਲਦੇ ਆ।
ਗਾਇਸ, ਚਾਬੀ
ਕਰ ਬੰਦ ਕਰ।
ਓਕੇ ਓਕੇ ਜੀ।
ਤਾਂ ਗਾਇਜ਼, ਫਾਈਨਲੀ ਆਪਣਾ ਅਟੈਚੀ open ਹੋ ਚੁੱਕਿਆ ਵਾ।
ਛੇ ਸੌ ਤੇਤੀ ਕਹਿੰਦਾ ਛੇ ਸੌ ਤੇਤੀ ਲੈ।
ਤੈਨੂੰ ਆਪਾਂ ਖੋਲਦੇ ਆ। ਇੱਕ ਮਿੰਟ, ਲੌਕ ਖੋਲੀਏ।
ਛੇ ਸੌ ਤੇਤੀ
ਹੋ ਗਿਆ ਸ਼ਾਇਦ ਦਿੱਤੀ। ਅੱਛਾ
यार, इनको क्या पता पापा, झोले में कपड़े लेके जाने वालों को।
ਚੋਰੀ
ਇਹਦੇ ਵਿੱਚ ਤਾਂ
ਚਲੋ
ਸਭ ਤੋਂ ਪਹਿਲੀ ਚੀਜ਼ ਦਿਖਾ ਦਿਓ, ਸਾਰਿਆਂ ਤੋਂ ਪਹਿਲੀ ਚੀਜ਼
ਗਾਇਸ, ਆ ਲੈ ਨਾਲ ਪੁਰਾਣੀ ਆਪਦੀ ਜੈਕਟ ਲੈ ਕੇ ਆਇਆ ਗਾਇਸ,
ਗਏ ਦਿਖਾਓ ਦਿਖਾਓ, ਮੈਂ ਲੱਭਦਾ ਫਿਰਦਾ ਸੀ, ਮੈਂ ਕਿਹਾ ਪਾਪਾ ਲੈ ਕੇ ਪਾਵਾਂਗੇ।
ਲੈ, ਫੇਰ ਟਰੈਕ ਸੂਟ ਆ ਗਿਆ।
ਗਾਇਸ।
ਆਪਦੇ ਹੀ ਕੱਪੜੇ ਲੈ ਕੇ ਆਏ ਨੇ ਗਾਇਸ ਇਹ ਤਾਂ।
ਟਿਕਟਾਂ ਟਿਕਟਾਂ ਟਿਕਟਾਂ।
ਇੱਕ ਮਿੰਟ, ਟਿੱਟਾ ਆ ਤਾਂ ਤੁਹਾਡੇ ਕੱਪੜੇ ਆਪਦੇ ਹੀ।
ਹਾਂ ਹਾਂ, ਚੱਕੋ ਚੱਕੋ।
ਗਾਇਸ, इसमें से मसाला आ रही है।
ਅੱਛਾ, ਇਹ ਕੱਪੜੇ ਤਾਂ ਪਾਏ ਆ।
ਸੋ ਗਾਇਸ ਸੋ ਗਾਇਸ, ਇਹ ਤੁਹਾਡਾ gift.
ਵਾਹ,
ਵਾਹ, ਤੁਸੀਂ ਮੇਰੇ ਲਈ ਨਹੀਂ ਲੈ ਕੇ ਆਏ ਸੀਗੇ ਪਾਪਾ?
ਅੱਛਾ, ਸਭ ਤੋਂ ਪਹਿਲਾਂ ਮੇਰਾ ਹੀ gift ਉੱਪਰ ਰੱਖਿਆ ਹੋਇਆ। Thank you.
ਕੀ ਆ ਇਹਦੇ ਚ? ਕੀ ਆ?
ਹਾਂ ਹਾਂ, ਚੱਕੋ
ਪਰਫਿਊਮ ਹੈ ਇਹ ਚ ਮੇਰਾ। ਵੈਸੇ ਕਹਿੰਦਾ ਪਰਫਿਊਮ gift ਨਹੀਂ ਕਰਨਾ ਚਾਹੀਦਾ, ਅਗਰ ਲੜਾਈ ਹੋ ਜਾਂਦੀ ਆ।
ਚਲੋ
ਕੋਈ ਨਹੀਂ।
ਕੋਈ
ਲੜਦੇ ਤਾਂ ਨਹੀਂ ਮੇਰੇ ਨਾਲ ਗਾਇਸ?
ਹਾਂ
ਇਹ ਇਹ ਨਹੀਂ ਮੇਰੇ ਨਾਲ।
ਗਾਇਸ,
ਹਾਂ
ਗਾਇਸ, ਇੱਕ ਮਿੰਟ, ਆ ਨਹੀਂ
ਹਮਾਰੇ ਲਈ ਵੀ ਆ ਗਿਆ।
ਹਾਂ ਹਾਂ, ਅੱਛਾ, ਹਾਂ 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 ਹਾਂ, ਠੀਕ ਹੈ,
ਚੱਕਣਾਗਾ। ਪਹਿਲਾਂ ਇੱਕ ਇੱਕ ਗੱਲ ਦੇ।
ਮੈਂ ਤਾਂ ਸੁੱਟਤਾ, ਮੈਂ ਤਾਂ ਸੁੱਟਤਾ, ਮੈਂ ਤਾਂ ਸੁੱਟਤਾ।
ਹਾਂ ਠੀਕ ਹੈ। ਚਲੋ, ਕਹਿੰਦੇ ਪਰਫਿਊਮ gift ਨਹੀਂ ਦੇਣਾ ਚਾਹੀਦਾ, ਪਰ ਇਹ ਅਸੀਂ ਦੋਨੇ ਵਰਤ ਲਾਂਗੇ, ਸਾਡਾ ਇਕੱਠਾ ਹੀ ਹੈ।
ਹਾਂ, ਅਸੀਂ ਲੜਦੇ ਨਹੀਂ ਹੈਗੇ,
ਮੇਰੇ ਸਾਡੀ ਗਾਇਸ,
ਅਸੀਂ ਲੜਦੇ ਨਹੀਂ ਹੈਗੇ,
ਨਹੀਂ ਲੜਦੇ ਗਾਇਸ।
ਗਾਇਸ
ਅਸੀਂ ਅਸੀਂ ਲੜਦੇ ਨਹੀਂ ਹੈਗੇ ਵੈਸੇ।
ਮੈਂ ਮਾੜੀ ਜਿਹੀ ਫ੍ਰੈਗਨੈਂਸ ਚੈੱਕ ਕਰ ਗਾਇਸ।
ਇੱਕ ਮਿੰਟ
ਚੱਲ ਜਦੋਂ ਲਾਵਾਂਗੇ ਉਦੋਂ ਦਿਖਾਵਾਂਗੇ, ਫਿਲਹਾਲ ਆਪਾਂ
ਗਾਇਸ, ਗਾਇਸ ਮੈਨੂੰ ਵੀ ਪਰਫਿਊਮ ਮਿਲਿਆ। ਮੇਰੀ ਤੇ ਪਾਪਾ ਦੀ ਲੜਾਈ ਤਾਂ ਚੱਲਦੀ ਰਹਿੰਦੀ ਕੋਈ ਨਹੀਂ।
ਦੇਖੋ,
ਗਾਇਸ ਮੈਂ ਪਰ ਗਾਇਸ, ਮੇਰੀ ਆ ਨਾ ਨਾ ਪ੍ਰੀਮੀਅਮ ਕੁਆਲਿਟੀ ਚ ਪੈਕਿੰਗ ਆਈ ਹੋਈ ਦੇਖੋ।
ਲਗਾ ਕੇ ਹੀ ਦੱਸਾਂਗੇ। ਆ ਉਧਰ ਰੱਖ ਦੋ ਹੁਣ।
ਮੈਂ ਕੰਮ ਕਰਦਾ, ਜ਼ਰੂਰੀ
ਤੇਰੇ ਕੀ
ਰੁਕ ਜਾ, ਰੁਕ
ਆ ਉਹ।
ਹੈ?
ਰੁਕ ਜਾ, ਮੈਂ ਤਾਂ ਖੋਲ ਕੇ ਦੇਖ, ਚੈੱਕ ਕਰੂੰ ਕੁਝ ਵੀ ਕਰ।
ਤੈਨੂੰ ਰੋਕ ਕੇ ਫੋਨ ਕਰਦੇ ਆ, ਕੰਮ ਕਰਦਾ।
ਆ ਦੇ ਜਾਲੀ ਨਹੀਂ ਆਏ ਗਏ, ਓਰੀਜਨਲ ਆਏ ਨੇ, ਗੋਲ ਗੋਲ ਡੱਬਿਆਂ ਚ ਨਹੀਂ ਆਏ ਗਏ ਇਹ।
ਜਾ, ਮੇਰਾ ਵੀ ਓਰੀਜਨਲ ਹੀ ਆ।
ਆ ਚੇਪੀ ਲੱਗੀ, ਚੇਪੀ ਦੇਖੀ ਤਾਂ
ਚ- ਚੱਲ
ਚੱਲ ਤੇਰੇ ਤੂੰ ਮੂੰਹ ਤੇ ਲਾ ਦੇਣੀ ਮੈਂ ਲਾ ਕੇ
ਤੁਹਾਡੇ ਤੁਹਾਡੇ ਖਾ ਨਹੀਂ ਨਹੀਂ
ਆਈ
ਚੱਪੀ।
ਤੁਹਾਡੇ ਖਾਨਦਾਨ 'ਚ ਕਿਸੇ ਨੇ ਚੇਪੀ ਦੇਖੀ ਆ?
ਆਈ ਨਾ ਤੂੰ।
ਚੇਪੀ
ਓਏ ਮੰਮੀ, ਮੰਮੀ ਸਵੇਰੇ ਹੁੰਦੇ ਢਾਲੀ ਇਹਨੂੰ
ਨਾ ਚੌੜ ਬਾਂਦਰ
ਪਾਪਾ ਕਿਵੇਂ ਖੋਲੀ ਦਾ?
ਬਸ।
ਆ, ਮੈਂ ਤੇਰੇ ਖਾਨਦਾਨ ਚ ਖੋਲਣੇ ਹੁੰਦਾ ਕਿਸੇ ਨੂੰ।
ਓਏ
ਹਾਏ ਹਾਏ,
गाइस ये देखो, इनको इनको खानदान में आता है। अरे यहाँ आया, यहाँ आया।
ਤੋੜਤਾ।
ਦੇ ਦੋ ਯਾਰ, ਮੈਂ ਆਪੇ ਖੋਲ ਲੈਣਾ।
ਉਹ ਖੜ ਜਾ ਓਏ,
ਮੈਂ ਜਾਣ ਕੇ ਕਿਹਾ ਸੀ ਗਾਇਸ, ਮੈਨੂੰ ਪਤਾ ਸੀ ਉੱਪਰੋਂ ਦੱਬ ਕੇ ਚੱਲ ਪੈਣਾ ਵਾ।
ਉੱਪਰੋਂ ਦੱਬ ਕੇ ਨਹੀਂ ਚੱਲਣਾ ਗਿਆ। ਇੱਕ ਮਿੰਟ ਰੁਕ ਜਾ, ਉਹ ਖੜ ਜਾ, ਖੜ ਜਾ, ਖੜ ਜਾ।
ਖੜ ਜਾ ਯਾਰ, ਕਰਤਾ ਕੰਮ।
ਨਹੀਂ ਕੰਮ ਨਹੀਂ ਕਰ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ gift ਨੂੰ।
ਮੇਰੇ gift ਦਾ ਜੇ ਤੂੰ ਹੀ ਜੀ ਟੁੱਟ ਜਾਂਦੀ ਨੰਨੇ, ਤੂੰ ਤਾਂ ਗਿਆ ਸੀ,
ਕਿਉਂ, ਮੈਂ ਕੱਢ ਲੈਣਾ ਸੀ ਉਹਦੇ
ਓਏ ਫੜਾ
ਤੇਰਾ ਤਾਂ ਖਾਨਦਾਨ ਬਣ ਗਿਆ ਸੀ।
ਵਿੱਚ। ਦੇ ਦੋ ਮੈਂ open।
ਕਾਹਦਾ ਕਾਹਦੀ ਤੂੰ ਟੁੱਟ ਜਾਂਦੀ?
ਯਾਰ ਮੈਂ ਕਹੀ ਯਾਰ ਉਹਨੂੰ ਤਾਂ ਫੁੱਸ ਫੁੱਸ ਕਰਨਾ ਵਾ।
ਨਹੀਂ, ਓਏ
ਹੋਰ ਕੀ, ਪਹਿਲਾਂ ਤੁਸੀਂ ਆ ਚੱਕੋ ਯਾਰ, ਆ ਲਗਾਓ।
ਹੈਲੋ,
ਹੋ ਗਿਆ, ਹੋ ਗਿਆ।
ਗਾਇਸ ਮੇਰੇ gift ਦਾ ਤਾਂ ਕੁੰਡਾ ਹੋ ਗਿਆ, ਨਜ਼ਰ ਨਜ਼ਰ ਲਾਤੀ ਆ।
ਹਾਂ, ਮੈਂ ਜੇ ਚ ਬੜਾ ਖੁਸ਼ ਹਾਂ।
ਓਏ ਏਦਾਂ ਯਾਰ, ਏਦਾਂ ਨਹੀਂ ਲਈਦੇ ਮਹਿੰਗੇ ਪਰਫਿਊਮ, ਤੁਹਾਨੂੰ ਕੀ ਪਤਾ।
ਚੱਲ
ਗਾਇਸ ਆ ਦੇਖੋ, ਇਦਾਂ ਕਰਕੇ, ਐਂ ਕਰਕੇ।
ਹਾਂ ਵਧੀਆ।
ਚੱਲ ਲਾ।
ਓਏ ਹਾਏ, ਕਿੰਨਾ ਕਿੰਨਾ ਜ਼ਿਆਦਾ ਚੜਦਾ ਓਏ, ਬਹੁਤ ਸਟਰੋਂਗ ਹੈ।
ਗਾਇਸ ਸਟਰੋਂਗ ਆ, ਉਹ ਦੇ ਦੋ।
ਆ ਰੀਤੇ ਵਾਸਤੇ
ਕੌਣ ਸੀ
ਇਹ
ਉਹ ਕੋਰੀਅਰ ਦੀ ਉਹ ਮੰਗਾ ਲਈ।
ਆ, ਰੀਤੇ ਆ ਤੇਰੇ ਵਾਸਤੇ ਆ। ਤੂੰ ਵੀ ਖੋਲ ਲਾ ਪਤਾ ਆਪਣਾ, ਵੈਸੇ ਖੋਲੇ ਹੋਇਆ, ਚੈੱਕ ਕਰ,
ਗਾਇਸ ਡੌਨ ਸਾਹਿਬ ਲਈ ਆਇਆ।
ਗਾਇਜ਼? ਉੱਤੇ ਤਾਂ ਕਲਿੱਪ ਚੁੰਡੀਆਂ ਹੀ ਪੈ ਜਾਂਦੀ।
ਫੜ ਜਾ, ਪਹਿਲਾਂ ਹੀ ਪਈ ਆ, ਇਹਨੂੰ ਹੱਥ ਲਾਉਣ ਦੀ ਵੀ ਟਿਕਦੇ ਨਹੀਂ ਹੱਥ।
ਗਾਇਜ਼, ਮੈਨੂੰ ਖੋਲਣ ਨਹੀਂ ਦਿੰਦਾਗਾ।
ਚੈੱਕ ਕਰ, ਚੈੱਕ
ਕੱਲੀ ਕੱਲੀ ਚੀਜ਼ ਚੱਕ ਕੇ ਦਿਖਾਵਾਂਗੇ ਗਾਇਜ਼,
ਦੇਖ।
ਗਾਇਸ ਇਤਨਾ ਦਾ ਪਰਫਿਊਮ ਲੀਕ ਆਇਆ।
ਆ ਇੰਨਾ ਨਹੀਂ ਚਾਹੀਦਾ।
ਕਿਉਂਕਿ ਉੱਤੋਂ ਤਾਂ ਚੱਕ ਕੇ ਕਈ ਵਾਰੀ ਇੱਥੇ ਗਾਊਗੀ ਤਾਂ ਦਿਸੂਗੀ।
ਆ ਆ ਰੇਤੇ ਵਾਲਾ ਦੇ, ਰੇਤੇ ਵਾਲਾ ਦੇ।
ਪਤਾ ਹੋਰ ਹੀ ਕੁੜੀਆਂ ਜੀਆਂ ਵਾਲਾ ਵਾ।
ਤੇ ਉਹ ਕੁੜੀ ਹੋਈ।
ਹੂੰ, ਵਾਓ,
ਬਾਪਾ ਆਹ ਵਾਲਾ ਡੱਬਾ ਚ ਕੀ ਆ?
ਹਾਂ ਰੀਤ, ਵਾਕਿਆ ਹੀ ਗਰਲਸ ਬॉयਜ਼ ਚ ਫਰਕ ਹੈ ਯਾਰ।
ਪਾਪਾ ਆਹ ਵਾਲਾ ਕੱਢਿਓ।
ਹੁਣ ਮੈਂ ਨਹੀਂ ਦੇਣਾ, ਮੇਰਾ ਪਰਫਿਊਮ ਹੈ।
ਪਾਪਾ ਆਹ ਵਾਲਾ ਡੱਬੇ ਚ ਕੀ ਆ?
ਇਹ ਪੁੱਤ ਹੈਗੀਆਂ, ਇਹ ਹੈਗਾ ਵਾ ਆ ਗਾਇਸ,
ਹਾਏ, ਕਿੰਨੀ ਸੋਹਣੀ ਸਮੈਲ ਓਏ। ਹਾਏ, ਮੈਂ ਕੱਲ ਨੂੰ ਆਹੀ ਲਾ ਕੇ ਜਾਊਂ।
ਗਾਇਸ ਆ ਹੈਗਾ ਵਾ ਅਤਰ।
ਮੈਂ ਤਾਂ ਆਪ ਮੈਂ ਵੀ ਆਈ
ਹਾਂ,
ਆਤਰ ਗਾਇਸ ਅਤਰ ਲੈ ਕੇ ਆਏਗਾ।
ਇੱਤਰ, ਇੱਤਰ ਹੁੰਦਾ, ਇੱਤਰ
ਇਧਰ ਇਧਰ, ਹਾਂ ਇਧਰ ਇਧਰ,
ਮੈਂ ਵੀ ਮੈਂ ਵੀ ਮੈਂ ਵੀ
ਅਤਰ ਨਹੀਂ ਹੁੰਦਾ, ਅਤਰ ਇੱਤਰ ਹੁੰਦਾ।
ਹਾਂ ਇਹ ਐ ਐ ਲਾਣਾ ਦਾ ਵਾ। ਖੋਲੋ ਖੋਲੋ, ਉੱਪਰ ਚੱਕੋ, ਖੋਲ ਦਾ।
ਦੇਖਦੇ ਆਂ ਕੀ ਹੁੰਦਾ ਵਾ। ਗਾਇਸ, ਤੁਸੀਂ ਦੱਸੋ ਅਤਰ ਹੁੰਦਾ ਕਿ ਇੱਤਰ ਹੁੰਦਾ? ਸਾਨੂੰ ਪਤਾ ਨਹੀਂ, ਜੇ ਕੁਝ ਗਲਤ ਹੋ ਗਿਆ ਤਾਂ ਪਲੀਜ਼ ਤੁਸੀਂ ਸਮਝ ਜਿਓ ਬਸ।
ਗਾਇਸ ਕਿਤਨੀ ਡਾਲੀ ਹੈ ਇਸਮੇਂ?
ਛੇ ਛੇ।
ਹਾਏ, ਇਹਦੇ ਚ ਡੱਬੀਆਂ ਕਿੰਨੀਆਂ ਓਏ।
ਪਾਪਾ ਸੁੱਟਣਾ ਦਿਓ।
ਇਹ ਉਦਾਂ ਨਹੀਂ ਲਾਉਣਾ ਹੈਗਾ,
ਤੁਸੀਂ ਇਕੱਲੇ ਪਰਫਿਊਮ ਹੀ ਲਿਆਂਦਾ ਕਿ ਕੁਝ ਹੋਰ ਵੀ ਲਿਆਂਦਾ ਵਾ? ਵੈਸੇ ਬੈਸਟ ਪਰਫਿਊਮ ਹੀ ਹੁੰਦੇ ਆ।
ਇੱਤਰ। ਅੱਛਾ ਜੀ, ਇੱਤਰ ਇੱਤਰ।
ਹਾਂ
ਅੱਛਾ, ਇਹ ਇੱਤਰ ਆ। ਮੈਂ ਕਿਹਾ ਪਤਾ ਨਹੀਂ ਕਿਹੜੇ ਇੱਤਰ ਨੇ।
ਗਾਇਸ, ਇਹ ਕੱਪੜੇ ਤੇ ਲਾਈਦਾ ਨਾ ਇਸ ਕਰਕੇ।
ਬਸ ਇੰਨਾ ਨਹੀਂ, ਬਸ
ਹਾਂ
ਯਾਰ ਸਮੈਲ ਮਿਸ ਹੋ ਗਈ।
ਹੂੰ ਸਮੈਲ ਹੁਣ ਹੋ ਗਈ, ਪਰ
ਹਾਏ ਬਾਬੇ, ਆ ਤਾਂ ਸਮੈਲ ਆ ਚੈੱਕ ਕਰ। ਸਿੰਪਲ ਸੌਫਟ ਆ।
ਇਹ ਸਾਰਿਆਂ ਦੇ ਅਲੱਗ-ਅਲੱਗ ਆ।
ਨਹੀਂ।
ਫ੍ਰੈਗਨੈਂਸ ਲੱਗ ਲੱਗਾ, ਪਤਾ ਨਹੀਂ ਮੇਰੇ ਤਾਂ ਮਿਕਸ ਹੋ ਗਿਆ, ਨੱਕ ਨੂੰ ਸਾਰੇ ਚੜ ਗਏ।
ਨਹੀਂ ਨਹੀਂ, ਇਹਨਾਂ ਸਾਰੇ ਸੇਮ।
ਇੱਕ ਮਿੰਟ ਯਾਰ, ਇੱਥੇ ਲੱਗ ਦੇਦਾ ਮੈਂ ਤਾਂ ਪਰਫਿਊਮ ਵੀ।
ਗਾਇਸ ਮਤਲਬ ਇਹ ਅਸੀਂ ਇੱਕ ਇੱਕ मतलब गाइस ਇੱਕ ਇੱਕ ਅਸੀਂ ਕਿਸੇ ਨੂੰ gift ਕਰ ਸਕਦੇ ਹਾਂ।
ਇੱਕ ਮਿੰਟ ਪੁੱਤ, ਇੱਕ ਮਿੰਟ, ਇੱਕ ਮਿੰਟ।
ਵਾਓ, ਬਹੁਤ
ਆ ਰੀਤ ਨੇ,
ਆ ਦੇਖੋ ਮੇਰੇ ਆ ਮੇਰੇ ਦੇਖੋ।
ਸੋਹਣੀ ਸਮੈਲ ਆ ਗਾਇਸ, ਬਹੁਤ ਸੋਹਣੀ।
ਹਾਂ ਇਹਦੇ ਚ ਪਤਾ ਲੱਗਦਾ ਮੇਰੇ ਤੇ ਤਾਂ ਬੜਾ ਕੁਝ ਲੱਗ ਗਿਆ।
ਆ ਦੇਖੋ ਮੇਰੇ ਤੇ ਸੰਗੋ, ਆ ਦੇਖੋ ਮੇਰੇ ਤੇ ਸੰਗੋ।
पापा ये वाले डब्बों में गाय गाइस ये हम किसी
ਸੋਹਣੀ ਹੈ ਗਾਇਸ, ਬੈਸਟ ਹੈ।
ਆਏ ਹਾਏ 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 ਹਾਏ, ਇੱਧਰ ਹੋ ਗਿਆ ਗਾਇਸ, ਇੱਧਰ ਹੋ
के लिए लाए हैं। गाइस
ਮੰਮਾ ਨੇ ਕੱਢ ਦੇ ਪੁੱਤ।
ਗਿਆ।
ये क्लिप लाए हैं।
ਇਹ ਤਾਂ ਰੀਤ ਨੇ ਜਿਹੜੇ ਵੀਡੀਓ ਕਾਲ ਤੇ ਆ ਕਲਿੱਪ ਚੁੰਡੀਆਂ ਪਸੰਦ ਕਰਦੀ ਸੀ, ਇਹਨੂੰ ਤਾਂ ਹੋਰ ਕੁਝ ਨਹੀਂ ਚਾਹੀਦਾ, ਬਸ ਆ ਕਲਿੱਪ ਚੁੰਡੀਆਂ ਹੀ ਚਾਹੀਦੇ। ਮੈਂ ਲਾ ਕੇ ਦੇਖਦੀ ਆ ਗਾਇਸ, ਲਾ ਕੇ ਦਿਖਾਉਣਾ ਕਿਹੋ ਜਿਹੀ ਲੱਗਦੀ ਹੈ। ਵਾਓ, ਕਿੰਨੀ ਸੋਹਣੀ ਲੱਗਦੀ ਆ ਇਹ।
ਮੈਨੂੰ ਦੀ ਮੇਰਾ ਕਿ ਦੇਖਾ ਦੇ ਦੇ ਮਾਮਾ ਇੱਕ।
ਹਟ ਜਾ, ਇਹ ਪਹਿਲਾਂ ਅੱਧਾ ਮੇਕਅਪ ਮੈਨੂੰ ਕਰਨ ਦੇ, ਤੈਨੂੰ ਬਾਅਦ ਚ ਦਿਖਾਉਂਦੀ।
ਵੈਸੇ ਅੱਧਾ ਪਾਰਲਰ ਤਾਂ ਇੱਥੇ ਕੋਲ ਮੈਨੂੰ ਤਾਂ ਵਿੱਚ ਗੱਦਿਆ ਡਿੱਗਿਆ ਨੀ, ਧੱਕਾ ਨਾ ਮਾਰ।
ਥੱਲੇ ਕੱਢ ਪੁੱਤ। ਹੂੰ, ਅੱਛਾ ਖਾਈ।
ਕਿੰਨੀ ਸੋਹਣੀ ਲੱਗਦੀ ਹੈ ਮੇਰੀ, ਆ
ये तो मेरा फोन नहीं।
ਮੈਂ ਕੱਲ ਨੂੰ ਵੀ ਲਾਉਂਗਾ, ਮੈਂ ਕੱਲ ਨੂੰ
ਦੇਖ ਕਿੰਨੀ ਸੋਹਣੀ ਲੱਗਦੀ ਹੈ ਨਾ।
ਇਹ ਕਿੱਥੋਂ ਲਾਈ ਲਾ ਗਈ?
ਇੱਥੋਂ ਹਮ ਦੋ ਸੈੱਟ ਨੇ ਇਹ, ਇੱਕ ਮੇਰਾ ਇੱਕ ਰੀਤ ਦਾ।
ਇਹਦੇ ਨਾਲ ਸੀ ਇਹ? ਮੈਂ ਤਾਂ ਦੇਖਿਆ ਹੀ ਨਹੀਂ।
ਆ ਦੇ ਦੇ ਬਸ।
ਇਹ ਲੱਗਣਾ ਨਹੀਂ, ਛੋਟਾ ਲੱਗੂ ਤੇਰੇ ਨੂੰ ਲੱਗਦਾ ਤੇ ਨਹੀਂ ਆਜੂ।
ਇਹ ਮੇਰੇ ਆ ਤਾਂ ਜਾਊਗਾ, ਲੇਕਿਨ ਆ ਵਿੱਚ ਹਾਂ ਸਟਿੱਕਰ ਜਿਹਾ ਵਾ ਆ ਜਾਊਗਾ, ਇਹ ਮੇਰੇ ਵੀ ਆ ਜਾਊਗਾ।
ਆਓ ਤੇ ਲੱਥ ਜੂਗਾ ਨਾ ਅੰਦਰ ਦੇਖੋ ਅੰਦਰ।
ਲੈ
ਦੂਜੀ ਚੁੰਡੇ ਤੋਂ ਦੋਨੇ ਲਾ ਲਈਆਂ ਤੂੰ ਦਿਲ ਤੇ ਉਹ ਲਾ ਲਈਆਂ।
ਚੁੰਡੀਆਂ ਲਾ ਲਓ।
ਆ ਏਡੇ ਵੱਡੇ ਵੱਡੇ ਕਲੱਚ
ਇਹ ਮੈਂ ਇੱਥੇ ਲਾਇਆ ਕਰੂੰਗੀ, ਮੈਂ ਮਰੋੜੀ ਲਾ ਕੇ
ਹਾਂ, ਚਲੋ
ਗਾਇਜ਼, ਆ ਤਾਂ ਸਾਡੇ ਬਸ ਆਹੀ ਆ ਇਹਦੇ
ਇੱਕ ਮਿੰਟ, ਇਹ ਆ ਦੇਖੋ, ਇਹ ਦੇਖੋ ਗਾਇਸ,
ਦੇ ਬਾਹਰ।
ਕਲਿੱਪ ਸੋਈਆਂ।
ਆ ਦੇਖੋ ਇੱਧਰ।
ਹਮ ਇਹ ਪਤਾ ਨਹੀਂ ਲੱਗਦਾ ਇਹਦੀ ਇਹਦੀ ਆਲੀ ਆਹ ਤਿਤਲੀ ਜਦ ਆਹ ਬਾਅਦ ਚ ਦਿਖਾਵਾਂਗੇ ਗਾਇਜ਼, ਲਾ ਕੇ ਦਿਖਾਵਾਂਗੇ।
ਠੀਕ ਹੈ। ਹਾਂ ਹਾਂ, ਅੱਛਾ, ਸੂਈ ਇੱਕ ਹੀ, ਸੂਈਆਂ ਦੋ ਨਹੀਂ, ਦੋ ਲਾਈਆਂ ਇੱਧਰ ਵੀ।
ਮੈਂ ਦੋ ਲਾਈਆਂ, ਇੱਕ ਇੱਧਰ ਲੱਗੀ ਫਿਰ।
ਹਾਂ, ਬਸ ਠੀਕ ਹੈ। ਚੱਲ ਸੂਈਆਂ ਹੀ ਲਾ ਲਓ ਕੱਲੀਆਂ ਭਾਵੇਂ, ਹਨਾ, ਉਹ ਵੀ ਸੋਹਣੀਆਂ ਨਾ।
ਇਹ ਕਾਲ ਤੇ ਲੱਗੀ
ਹਾਂ ਸੋਹਣੀਆਂ ਲੱਗਦੀਆਂ। ਆ ਲਓ, ਅਰੇ ਤਾਂ ਉਧਰ ਰੱਖ ਦੇ,
ਹਾਂ, ਆ ਰੱਖੋ ਪੁੱਤ। ਰੱਖੋ
ਰਹਿੰਦਾ
ਉਧਰ ਰੱਖ ਦੋ।
ਉਹ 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 ਸੋਹਣਾ ਪੁੱਤ।
ਪਰਦੇਸ, ਮੇਰੀ ਰੀਝਾਂ ਪੂਰੀ ਕਰਦਾ, ਲਾ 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 ਕੇ ਨਜ਼ਾਰੇ ਕਿਹੜਾ ਨਾਲ ਕਰਦਾ।
गाइस ये काम भी जरूरी है स्नैप पे डालने वाला।
ਇਹ ਹੋਰ ਆ ਚੱਕੋ, ਆ ਦੇਖੋ, ਆ ਲਓ। ਹਾਂ ਹਾਂ ਹਾਂ, ਸਾਰੇ
ਅੱਛਾ ਆਹ ਸਾਰੇ ਇਹੀ ਆ। ਆਹ ਦੇਖੋ ਇਹ ਕਿੰਨਾ ਕੁਛ ਹੈ।
ਪਾਪਾ ਯਾਰ, ਇੱਕ ਮੈਂ ਹੋਰ ਕਲਚਰ ਦੇਖੇ ਸੀ। ਅੱਛਾ ਦੇ ਯਾਰ, ਤਿੰਨ ਕਲਚਰ ਫੋਟੋ ਸਾਡੇ ਤੇ।
ਆ ਦੇਖੋ,
ਇਹਦੇ ਨਾਲ ਤਾਂ ਤਿੰਨ ਸੀ ਕਲਚ।
ਹਾਂ,
ਉਹ ਹੋਣਾ ਕਿਤੇ ਇੱਥੇ ਹੋਣਾ, ਕੋਈ ਨਾ ਮਿਲ ਜਾਊ, ਵਿੱਚ ਹੀ ਹੋਣਾ ਕੋਈ।
ਆ ਦੇਖੋ
ਉਹ ਤੇ ਪਿਆ, ਉਹ ਤੇ ਪਿਆ, ਉਹ ਤੇ ਉਹਦੇ ਚਿੱਟਾ ਜਿਹਾ ਮੈਂ ਕਿਹਾ ਵਾ ਨਾ, ਇਹ ਵੀ ਆ
ਹਾਂ
ਵਾਈਟ ਕਲਰ। ਬਸ ਕਲਚਰ ਕਲਚਰ ਜ਼ਿਆਦਾ ਲਿਆਂਦੇ ਆ ਉਹ।
ਸੋ
ਮੇਰੇ ਆ ਵੱਡਾ ਕਲਚਰ।
ਵੈਸੇ ਆ ਦੇਖੀ ਉਹਦੇ ਕਰੀ ਆ ਇੱਧਰਲਾ ਗ੍ਰੇ ਜਿਹਾ ਚੱਕੀ ਆਹ ਵਾਲਾ।
ਇਹ ਤੇ
ਹਾਂ ਮੈਂ ਇਹਦੀ ਕੁਆਲਿਟੀ ਦੇਖਣੀ ਹੈ, ਕੁਆਲਿਟੀ ਦਾ ਫਰਕ ਤਾਂ ਹੈਗਾ।
ਔਰ ਇਹ ਆਣਾ ਪੁੱਤ ਫਰਕ ਹੈ ਨਾ। ਹਾਂ
गाइस मुझे तो मेरा gift बहुत अच्छा लगा।
ਹੈ ਤੂੰ।
ਹਾਏ ਆਹ ਤਾਂ ਭਰਿਆ ਪਿਆ ਹੈ।
ਹਾਂ, ਸੋ ਗਾਇਸ, ਇਹ gift ਸਪੈਸ਼ਲ।
ਹਾਏ ਗਾਇਸ ਆ ਦੇਖੋ ਮੇਰੇ ਲਈ ਪਾਰਸਲ ਸਪੈਸ਼ਲ ਮੇਰੇ ਲਈ। ਕਿੰਨਾ ਚੋਣਾ ਪਰਸ ਲਿੱਤਾ ਮੈਨੂੰ, ਤੁਹਾਡੇ ਮੂੰਹ ਵਰਗਾ ਲੱਗਦਾ ਤਾਂ।
ਚਲੋ ਖੋਲ ਕੇ ਦੇਖੋ।
ਤੁਹਾਡੇ ਮੂੰਹ ਕੋ ਹੋ ਪਪੜੇ ਹੋਏ ਤਾਂ ਬੇਇੱਜ਼ਤੀ ਕਰਦੇ ਨੇ।
ਚਲ ਆ ਖੋਲ ਕੇ ਦੇਖੋ।
गाइस मैंने किसी चीज का चाह नहीं।
ਨਹੀਂ, ਮੈਨੂੰ ਬਰਾਊਨ ਲੋਕ ਪਸੰਦ ਹੈ guys. This is brown boy.
ਇਹ ਨਾ ਕੱਢੀ ਪੁੱਤ ਲੈ
Oh wow guys, ਇਹਦੇ ਚ ਇੰਨਾ ਕੁਛ ਆ, ਦਿਖਾ ਹੀ ਨਹੀਂ ਸਕਦੇ ਗੇ।
ਰੀਤੇ ਬਾਹਰ ਕੱਟ ਲੈ ਚੱਕ ਤੇ ਜੀ ਲੈ ਚੱਕ।
ਪਾਪਾ ਪਾਪਾ ਮੇਰੇ ਲਈ ਬਸ ਤੁਸੀਂ ਇੱਕੋ gift ਲਿਆਂਦੇ।
ਮੈਂ ਇੱਕ ਮਿੰਟ ਆ ਗਿਆ।
ਕੀ ਹੋ ਗਿਆ?
ਉਹ ਇੱਕ ਮੈਂ ਚੀਜ਼ ਇਹ ਨਹੀਂ ਨਹੀਂ, ਉਹ ਬਾਹਰ।
ਮਮਾ ਯਾਰ ਮੇਰੇ ਲਈ ਪਾਪਾ ਇੱਕੋ gift ਲਿਆਂਦੇ।
ਚਲੋ ਅੰਦਰ ਨਾਲ।
ਪਾਪਾ ਇਹਦੇ, ਮਾਮਾ ਇਹਦੇ ਚ ਕੀ ਆ?
ਨਹੀਂ ਆ ਤੇਰੇ ਲਈ ਉਹ ਵੀ ਲਿਆਂਦਾ ਵਾ ਸ਼ੂਜ਼
ਵਾਓ
ਸ਼ੂਜ਼ ਤਾਂ ਪਾਪਾ ਨੂੰ ਕਿੱਥੇ ਆ ਬੰਦੇ ਆ ਗਏ।
ਵਾਓ,
ਵੱਡੇ ਸਾਈਜ਼।
ਓਏ ਵਾਓ, ਕਿੰਨੇ ਸੋਹਣੇ ਆ।
ਓਏ
ਆਹ ਠੀਕ ਆ, ਤੁਹਾਡੀ ਉਹਦੇ ਚ ਚੱਲ ਜਾਣੀ ਸੀਗੀ ਮਸ਼ੀਨ 'ਚ।
ਓ ਅੱਛਾ, ਹਾਂ, ਓਏ ਸ਼ੀਸ਼ਾ,
ਹੂੰ।
ਓਏ ਸ਼ੀਸ਼ਾ,
ਹਾਂ, ਦੇਖੋ ਪਹਿਲਾਂ ਸ਼ੀਸ਼ਾ ਹੈ
ਓਏ ਸ਼ੀਸ਼ਾ ਆ ਗਿਆ ਗਾਇਸ, ਸ਼ੀਸ਼ਾ ਸ਼ੀਸ਼ਾ ਆ ਚੱਕੋ।
ਪਾਪਾ ਹੁਣ ਮੈਂ ਨਹੀਂ ਕੁਝ ਕੀਤਾ ਯਾਰ। ਓ ਯਾਰ ਮੈਂ ਤਾਂ ਮਾਰਾ
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ ਕੋਈ
ਕੋਈ ਨਾ, ਤੈਨੂੰ ਕਿਸੇ ਨੇ
ਯਾਰ ਤਾਂ ਵੀ ਹੋ ਜਾਂਦਾ।
ਨਾ
ਤੈਨੂੰ ਕਿਸੇ ਨੇ ਕੁਛ ਕਿਹਾ?
ਇਹ ਹੈਗਾ ਕਿ ਬਲਸ਼ਰ ਹੈ, ਬਲਸ਼ਰ ਗਾਇਸ,
ਬਸ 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 ਬਸ।
ਮੰਮਾ ਕੇ ਰੁਕ ਗਏ ਥਾ।
ਬਲਸ਼ਰ ਆਏ ਮੇਰੇ ਲਈ ਬਾਹਰ ਸੇ ਆਏ।
ਪਾ- ਮੰਮਾ, ਜਿਹੜੇ ਆਪਾਂ ਬਾਹਰ ਅੰਦਰ ਜਾਂਦੇ ਨਾ, ਆਪਾਂ ਨੂੰ
ਦੇਖੋ ਕਿੰਨਾ ਸੋਹਣਾ ਕਲਰ ਹੈ
ਲਾ ਲਾ ਕੇ
ਸ਼ੀਸ਼ੇ ਦੀ।
ਗਾਇਸ। ਆਹ ਬਹੁਤ ਰੌਲਾ ਪਾਉਂਦੀ ਹੈ। ਦੇਖੋ ਕਿੰਨੇ ਸੋਹਣੇ ਬਲਸ਼ਰਸ ਹੈ।
ਗਾਇਸ, ਆਪਾਂ ਵੀਡੀਓ ਬਣਾਵਾਂਗੇ ਹੁਣ ਚਿੱਟੀ ਲੋਈ ਨਾਲ।
ਮੇਕਅਪ ਕਰਕੇ ਦਿਖਾਵਾਂਗੇ ਗਾਇਸ।
ਪਾਪਾ ਨੂੰ ਦੇ ਕੇ ਭੇਜੀ ਸੀ, ਉਸ ਤੋਂ ਯੂਜ਼ ਕੀਤੀ ਪਾਪਾ,
ਬਾਹਰ ਕਰ,
ਪਾ ਮੰਮਾ,
ਗਾਇਸ, ਇਹਦੇ ਚ ਤਾਂ ਬਹੁਤ ਸਮਾਨ ਹੈ।
ਉੱਥੇ ਰੱਖੋ। ਆ ਫੜਾ ਮੈਨੂੰ, ਆ ਫੜਾ ਮੈਨੂੰ ਆ ਗਿਆ।
ਓਏ ਵਾਓ, ਪਾਪਾ ਨੇ ਕਰ
ਹਾਏ, ਨੇਲ ਪੇਂਟਸ ਕਿੰਨੀਆਂ ਸੋਹਣੀਆਂ ਤੇ ਮੇਰੇ ਲਈ ਤਾਂ ਮੇਕਅਪ ਦਾ ਸਮਾਨ ਹੀ ਆਇਆ। ਮੈਨੂੰ ਮੇਕਅਪ ਦਾ ਹੀ ਸ਼ੌਂਕ ਹੈ, ਕਰਾਂ ਭਲਾ ਮੈਂ ਨਹੀਂ। ਹਾਏ, ਆ ਖੁੱਲ ਗਿਆ।
ਉਹ ਦੇਖੋ, ਲਾ
ਹਾਏ, ਆ ਦੇਖੀ, ਹੱਥ
ਖਰਾਬ ਹੋ ਗਈ।
ਪਰਸ ਤਾਂ ਲਿਬੜ ਗਏ,
ਕੁਛ ਲੱਗ ਗਿਆ ਨਾ, ਪਰਸ ਤਾਂ ਨਹੀਂ ਗੰਦਾ ਹੋ ਗਿਆ। ਹਾਏ, ਕਿੰਨੇ ਸੋਹਣੇ ਕਲਰ ਆਏ।
ਸਾਰੇ ਲਿਬੜ ਗਏ ਪਾਪਾ ਤੇ।
ਇਹ ਸੀਲਡ ਹੈ। ਓਏ ਓਏ, ਤੂੰ ਬੰਦ ਕਰ। ਉਹਦੇ ਲੈ ਬਾਹਰ ਲਾਤੀ ਨਾ ਕੋਨੇ ਤੇ ਡੰਡਾ ਜਿਆਦਾ।
ਕਿੰਨੀ ਸੋਹਣੀ ਆ ਨਾ ਮੈਂ, ਦੇਖਿਓ।
ਤੂੰ ਨਾ ਲਾ, ਤੇਰੇ ਕੰਮ ਦੀ ਨਹੀਂ ਹੈਗੇ।
ਪਤਾ ਹੈ ਆਪਣੀ ਚੀਜ਼ ਨਹੀਂ ਹੈਗੀ ਇਹ।
ਪਾਪਾ ਨੇਲ ਪੇਂਟਸ ਦਿਖਾਇਓ।
ਮੈਂ ਦੇਖ ਰਹਾ। गाइस, ये तो मेरे लिए तो बस ये एक निकला जो
ਪਾਪਾ, ਮੈਨੂੰ ਵੀ ਚੱਕ ਕੇ ਦੇਖ,
ਹਾਂ,
सुंदर है।
ਮੈਨੂੰ ਵੀ ਚੱਕ ਕੇ ਦੇਖ।
ਉਹ ਜਿਹੜੀ ਸੀਗੀ ਨਾ ਖੁੱਲੀ, ਮੈਨੂੰ ਲੱਗਦਾ ਇਹਨੂੰ ਲੱਗ ਗਈ ਨਾ ਉਹ।
ਹਾਂਜੀ, ਆ ਦੇ ਇਹਨੂੰ ਲੱਗ ਗਈ।
ਹਾਂ, ਚਲੋ ਕੋਈ
ਅਰੇ ਤੇ ਉਧਰ ਰੱਖ ਇਹਨੂੰ, ਇਹਨੂੰ ਕਲੀਨ ਕਰ।
ਆ ਲਿਬੜ ਗਿਆ।
ਆ ਫੜ, ਇਹਨੂੰ ਕਲੀਨ ਕਰਕੇ ਆ ਆਪਾਂ।
ਮੈਂ ਕੋਈ ਨਹੀਂ, ਕਲੀਨ ਕਰਦਾ, ਲਾਸਟ ਤੇ ਕਰਾਂਗੇ ਸਾਰੇ।
ਹਾਂ,
ਵਿੱਚ ਪਰਸ ਨਹੀਂ ਬੜਿਆ
ਸਾਰੇ ਕਲੀਨ ਕਰਾਂਗੇ ਲਾਸਟ।
ਥੋੜਾ ਜਿਹਾ ਹੋਇਆ, ਜ਼ਿਆਦਾ ਨਹੀਂ ਹੋਇਆ।
ਕੋਈ ਨਹੀਂ, ਤੇ ਨੈਪਕਿਨ ਨਾਲ ਕਰ ਦਾਂਗੇ ਆਪਾਂ ਕਲੀਨ।
ਤੇ ਆ ਚੱਕ ਦੀ ਤੈਨੂੰ
ਨਹੀਂ, ਸ਼ੁਰੂ।
This is my gift.
ਇਹ ਚਾਹੇ ਰਿਸ਼ਤਾ ਲੈ ਲੈ, ਚਾਹੇ ਲੈ ਲੈ ਦੋਨੋਂ।
ਬਹੁਤ ਸੋਹਣਾ ਲੱਗੂਗਾ ਇਹ, ਮੈਂ ਕੱਲ ਨੂੰ ਲੈ ਕੇ ਜਾਊਂਗੀ। ਅੱਛਾ, ਵੈਸੇ ਮੈਨੂੰ ਪਰਸ ਦਾ ਇੰਨਾ ਸ਼ੌਂਕ ਹੈ ਨਹੀਂਗਾ।
ਮੇਰਾ ਵਾ, ਮੈਨੂੰ ਦੇ।
ਅੱਛਾ, this is ਇੱਕ ਮਿੰਟ, ਇੱਕ ਇਹ ਆਇਆ ਗਾਇਸ, ਸੇਮ ਹੀ ਹੈ ਵੈਸੇ, ਇਹ ਛੋਟਾ ਹੈ
ਇਹ ਮੇਰਾ ਵਾ ਗਾਇਸ।
ਹਾਂ, ਦਿਖਾਣਾ ਤੇ ਵੇਖ, ਖੋਲ ਖੋਲ ਦੇਖ, ਖੋਲ।
ਫੋਨ ਪਤਾ ਕਿੱਧਰ ਗਈ।
ਇਧਰ ਇਧਰ
ਹਜੇ। ਹਾਂ, ਕੀ ਹੈ ਹਜੇ?
ਆ ਦੂਜਾ ਖੋਲ, ਦੂਜਾ ਖੋਲ। ਇਹ ਪਰਫਿਊਮ
ਗਾਇਸ, ਇਹ ਤਾਂ ਪਰਫਿਊਮ ਹੀ ਜ਼ਿਆਦਾ ਲੈ ਕੇ ਆਏ ਆ ਉੱਥੋਂ।
ਆ ਦੇਖੋ ਇਹਦੀ ਹੈ ਨਾ
ਤਿੰਨ ਚਾਰ ਪੰਜ,
Four five six.
ਆ ਦੀ ਹੈਲੋ
ਇੰਨੇ ਪਰਫਿਊਮ ਗਾਇਸ, ਇੰਨੇ ਇੰਨੇ ਇਹ ਨੇ।
ਪਾਪਾ ਲਾਇਓ ਇਹਨੂੰ।
ਇੱਕ ਛੇ ਉਹ ਹੋ ਗਏ, ਛੇ ਇਹ ਬਾਰਾਂ ਤੇ ਤਿੰਨ ਪੰਦਰਾਂ, ਪੰਦਰਾਂ ਪਰਫਿਊਮ ਲਿਆਏ ਹੋ, ਕਿਉਂਕਿ ਪਰਫਿਊਮ ਜ਼ਿਆਦਾ ਬੈਸਟ ਹੈ ਨਾ ਬਾਹਰ ਦੇ।
ਲੱਗ
ਸਭ ਪਾਪਾ ਦੇ ਕੱਪੜੇ ਆ।
गाइस, ये देखो, गाइस, ਆ ਦੇਖੋ, ਜਦੋਂ ਪਾਪਾ ਬਾਹਰ ਗਏ ਸੀ ਉਦੋਂ ਇਦਾਂ ਦਾ ਟ੍ਰੈਂਡ ਚੱਲਦਾ ਸੀ।
ਹਾਂ, ਪਾਪਾ ਨੇ ਇਹ ਸਮਾਨ ਨਾ ਕੱਪੜਿਆਂ ਦੇ ਵਿੱਚ ਰੱਖ ਕੇ ਲਿਆਂਦਾ ਵਾ।
ਮੈਂ ਸਿਰ ਤੇ ਪਰ ਰਸ ਮਾਰ ਦੇਣੀ।
ਆ ਦੇ ਪਾਪਾ ਦਾ ਕਾਲਾ ਕੁੜਤਾ ਪਜਾਮਾ।
ਖਲਾਰ ਨਾ
ਹਾਂ, ਕੁੜਤੇ ਪਜਾਮੇ ਤੇ ਲੋਈ ਹੈ ਬਸ। ਹਾਂਜੀ, ਹਾਂ,
ਦਿਆ।
ਓਏ ਵਾਓ, ਓਏ ਜਿੱਦਾਂ ਦਾ ਪਰਫਿਊਮ ਮੰਗਦਾ ਸੀ ਨਾ, ਉਦਾਂ ਦਾ ਮਿਲ ਗਿਆ ਮੈਨੂੰ ਤਾਂ। ਛੋਟਾ ਨਾ,
ਉਹ ਤਾਂ ਸ਼ੀਸ਼ੇ 'ਚ ਖੜ ਖੜ ਕੇ ਦੇਖਦੀ ਹੈ।
ਛੋਟਾ ਜਿਹਾ, ਓਏ ਛੋਟਾ ਜਿਹਾ।
ਗਾਇਸ, ਮੈਂ ਤਾਂ ਪਾ ਕੇ ਦੇਖਣ ਲੱਗਾ।
ਆ ਦੇਖੀ,
ਮੈਂ ਤਾਂ ਪਾਪਾ ਜੈਕਟ ਪਾ ਲਈ ਆ।
ਹਾਂ
ਆ ਕੀ ਹੋ ਗਿਆ? ਮੈਂ ਛੋਟਾ
ਦੋਸਤੋ, ਇਹ ਵਾਲੇ ਟੈਚੀ ਚੋਂ ਨਿਕਲਿਆ ਬਸ ਇੰਨੇ gift ਨਿਕਲੇ ਨੇ ਆਪਣੇ।
ਹਾਂ, ਤੇ ਛੋਟਾ ਕਰੋ ਥੋੜਾ ਨਹੀਂ ਕਰ ਦੇਣਾ, ਥੱਲੇ ਕਰ ਦੇਣਾ।
ਇਹ
ਜ਼ਿਆਦਾ ਤਾਂ perfume and makeup purse.
ਆ ਕੀ ਹੋ ਗਿਆ? Guys ਦੇਖੋ, ਗਾਇਸ ਦੇਖੋ,
इस सब के लिए पापा को अच्छे सा ਲਵ you.
Guys ਦੇਖੋ, ਗਾਇਸ ਆ ਦੇਖੋ,
ਗਾਇਸ ਆ ਦੇਖੋ,
ਮੈਂ ਜੋ ਦੇਖੋ
ਇਹ ਜੀਨ ਟੌਪ ਨਾਲ ਘੈਂਟ ਲੱਗਾ।
ਗਾਇਸ, ਹੁਣ ਆਪਾਂ ਖੋਲਣ ਲੱਗੇ ਓਲੇ ਟੈਚੀ ਪਰ ਦੋਸਤੋ
ਨੈਕਸਟ ਇਹਨਾਂ ਨੇ ਸਾਰੇ ਪਰਫਿਊਮਾਂ ਦੀ ਤਾਂ ਸਮੈਲ ਚੈੱਕ ਕਰ ਲਿਆ, ਪਰ ਇਹਦੀ ਨਹੀਂ ਚੈੱਕ ਕੀਤੀ।
ਚੈਕਿੰਗ।
ਜਦੋਂ ਹੁਣ ਇਹਦੀ ਚੈੱਕ ਕੀਤੀ ਨਾ, ਇਹਨਾਂ ਸਾਰਿਆਂ ਨੂੰ ਭੁੱਲ ਜਾਣਾ।
ਇੱਧਰ ਲਾਓ ਇੱਧਰ।
ਹਾਂ,
ਮੇਰੇ ਇੱਥੇ ਲਾਓ, ਮੇਰੇ ਕੂਣੀ ਤੇ ਲਾਓ ਆਪਾਂ।
ਮੇਰੇ ਇੱਥੇ ਲਾਇਓ, ਮੇਰੇ ਇੱਥੇ।
ਵਾਓ,
ਲਾਇਓ ਕੂਣੀ ਤੇ, ਕੂਣੀ ਤੇ ਲਾਓ ਮੇਰੀ ਤੇ।
ਮੇਰਾ ਸਪੈਸ਼ਲ gift,
ਅੱਛਾ,
ਟੂ my ਬੋਟੀ, ਮਾਈ ਬੋਟੀ।
ਮਾਈ ਜਾਨ, my life, ਮਾਈ ਜ਼ਿੰਦਗੀ।
ਮਾਈ ਮਾਈ ਬੋਟੀ,
ਮਾਈ ਬੱਟੀ,
ਹਾਂ
thank you so much.
ਮਾਈ ਘਰ ਵਾਲੀ,
ਬਹੁਤ ਸੋਹਣੀ ਫ੍ਰੈਗਰੈਂਸ ਹੈ ਗਾਇਸ, ਬਹੁਤ ਸੋਹਣੀ ਆ। ਮੈਂ ਹੁਣੀ ਚੈੱਕ ਕਰਕੇ ਦੇਖ ਲਈ, ਮੈਂ ਤਾਂ ਲਿਆ ਨਹੀਂ ਗਿਆ, ਬਿੱਲੀ ਦੇ ਸਰਾਣੇ ਦੁੱਧ ਜੰਮਿਆ ਨਹੀਂ।
ਮਾਈ ਚਾ।
ਮੈਂ ਕਿਹਾ ਮੈਨੂੰ ਤਾਂ ਦਿਖਾਓ।
ਹਾਂ ਹਾਂ
ਉਹ ਤੂੰ ਕਾਹਲੀ ਪਈ ਆ ਆਪਦੀ ਸਟੋਰੀ ਪਾਉਣ ਦੀ, ਕਹਿੰਦਾ ਐਂਡ ਕਰਵਾ।
ਲਫ਼ਜ਼ ਨਹੀਂ ਚਲਾਣਾ।
ਮੇਰੇ ਮੂੰਹ 'ਚ ਪਰਫਿਊਮ
ਕਿੱਧਰ ਹੈ ਪਾਪਾ?
ਹਾਂ,
ਪੈ ਗਿਆ।
ਦੇਖੋ ਗਾਇਜ਼, ਚਲ ਕੋਈ
ਆ ਹੱਥ ਐ ਕਰ ਲਿਆ ਮੈਂ ਬੁੱਲਾਂ ਤੇ।
ਗਾਇਸ, ਇਤਨਾ ਕੁਛ।
ਆ ਇੱਧਰ ਦੇਖੋ, ਮੇਰੀ ਲਾਡੋ ਦੇਖੋ।
ਲੈ
ਗਾਇਸ, ਇਹ ਤਾਰਦੀ ਨਹੀਂ ਪਈ।
ਹਾਂ ਲਾਡੋ,
ਇਹ ਰਾਤ ਨੂੰ ਪਾ ਕੇ ਸੌਂ ਜੀ।
ਬੜਾ ਹੀ ਸੋਹਣਾ ਵਾ, ਬੜਾ ਹੀ ਸੋਹਣਾ ਵਾ, ਬੜਾ ਹੀ ਸੋਹਣਾ ਵਾ।
ਇਹ ਸੋਹਣਾ। ਹਾਂ ਹਾਂ,
ਗਾਇਸ, ਇਹ ਤਾਂ ਗਿੱਠੀ ਜੀ ਆ।
ਇਹ ਸਾਡੀ ਪਰੀ ਹੈ ਸਾਡੀ ਇਹ।
ਇਹ ਗਹਿਣੀ ਹੈ।
ਇਹ।
ਹਾਂ, ਸੋ ਗਾਇਸ, ਇਹਦੀ ਵੀ ਫ੍ਰੈਗਰੈਂਸ ਬਹੁਤ ਸੋਹਣੀ ਹੈ, ਬਹੁਤ ਸੁੰਦਰ ਹੈ।
ਨੰਨੀ ਸੀ ਚਿੜੀਆ ਓ ਮੇਰੀ ਜਾਨ।
ਸਾਰੀ ਫ੍ਰੈਗਰੈਂਸ ਵਧੀਆ ਵਾ, ਸਾਰਾ ਕੁਝ ਵਧੀਆ ਵਾ ਗਾਇਸ। ਤੇ ਆਪਾਂ ਇਸ ਵਲੌਗ ਦੇ ਇੱਥੇ ਹੀ ਕ- ਕਰਦੇ ਆ ਐਂਡ, ਤੇ ਜਿਹੜਾ ਨੈਕਸਟ ਵਲੌਗ ਹੋਊਗਾ ਉਹਦੇ 'ਚ ਦਿਖਾਵਾਂਗੇ ਸੈਕਿੰਡ ਅਟੈਚੀ। ਹਾਂ, ਬਾਕੀ ਆਪਾਂ ਮਿਲਦੇ ਆ ਨੈਕਸਟ ਵਲੌਗ 'ਚ।
ਹਾਂ,
Okay, bye, see you, tata, love you to all.
Love you.